ਸੋ ਮੈਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕਮਬੋਜ ਸਾਡੇ ਨਾਲ ਮੌਜੂਦ ਹੈ, ਇਹਨਾਂ ਤੋਂ ਪੁੱਛ ਲੈਂਦੇ ਹਾਂ ਜਿਹੜੀ ਟਿਕਟ ਜਿਹੜੀ ਹੈ ਧਰਮਵੀਰ ਗਾਂਧੀ ਨੂੰ ਜਿਹੜੀ ਹੈ ਕਾਂਗਰਸ ਨੇ ਦੇ ਦਿੱਤੀ ਹੈ ਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਦਾ ਮਾਹੌਲ ਹੈ। ਸਰ, ਕੀ ਕਹਿਣਾ ਚਾਹੋਗੇ ਤੁਸੀਂ?
ਅ, ਦੇਖੋ, ਅਮ, ਜਿਹੜੀ ਹੈਗੀ ਆ, ਅਸੀਂ ਪਹਿਲਾਂ ਵੀ ਚਾਰ ਜਣੇ ਅਸੀਂ ਜਿਨ੍ਹਾਂ ਨੇ ਅਪਲਾਈ ਕੀਤਾ ਸੀ, ਪਰ ਅਸੀਂ ਸਾਰਾ ਕੁਝ ਦੱਸ ਕੇ ਆਏ ਸੀ ਕਿ ਚਲੋ, ਪਰ ਮੈਂ ਨਹੀਂ ਇਹ ਕਹਿ ਸਕਦਾ ਕਿ what is the reason Congress high command ਨੇ ਜਿਹੜੀ ਡਾਕਟਰ ਧਰਮਵੀਰ ਨੂੰ ਗਾਂਧੀ ਨੂੰ ਜਿਹੜੀ ਟਿਕਟ ਉਹ ਦਿੱਤੀ ਆ। ਤੇ ਇਹ ਤੋਂ ਬਾਅਦ ਜਿਹੜਾ ਵਰਕਰਾਂ ਦੇ ਵਿੱਚ ਜਿਹੜੀ ਹੈਗੀ ਆ ਰਿਜ਼ੈਂਟਮੈਂਟ ਬਹੁਤ ਆ ਪੂਰੇ ਜ਼ਿਲ੍ਹੇ ਦੇ ਅੰਦਰ, ਤੋ ਉਹ ਜਿਹੜਾ ਰਿਜ਼ੈਂਟਮੈਂਟ ਦੇ ਤੌਰ ਤੇ ਜਿਹੜਾ ਅ, ਜਿਹੜਾ ਨਜ਼ਰ ਆ ਰਿਹਾ ਸੀਗਾ। ਅੱਜ ਅਸੀਂ ਵੀ ਇੱਥੇ ਆਏ ਆ, ਸਾਰਿਆਂ ਦਾ ਕਿ ਚਾਹੁੰਦੇ ਸੀਗੇ ਅਸੀਂ ਸਾਰੇ ਮਿਲਣਾ ਚਾਹੁੰਦੇ ਹੈਗੇ ਆ। ਮੈਂ ਮਿਲਿਆ ਸਾਰਿਆਂ ਨੂੰ, ਮੈਂ ਇੱਕ ਕੋਈ ਗੱਲ ਨਹੀਂ। ਤੇ ਬਾਕੀ ਅਸੀਂ ਕਈ ਜਣੇ ਇਕੱਠੇ ਹੋਏ ਸੀਗੇ ਸੀਨੀਅਰ ਲੀਡਰਸ, ਤੇ then ਅਸੀਂ ਹੁਣ ਇੱਕ ਫੈਸਲਾ ਕੀਤਾ ਕਿ ਵੀਹ ਤਰੀਕ ਨੂੰ ਜਿੰਨੇ ਵੀ ਪਟਿਆਲੇ ਦੇ ਜ਼ਿਲ੍ਹੇ ਦੇ ਨਾਲ ਸੰਬੰਧਿਤ, ਇਸ ਪਾਰਲੀਮੈਂਟ ਹਲਕੇ ਦੇ ਨਾਲ ਜਿੰਨੇ ਵੀ ਟਕਸਾਲੀ ਕਾਂਗਰਸੀ ਪਰਿਵਾਰ ਨੇ, ਵੀ ਉਹਨਾਂ ਸਾਰਿਆਂ ਦਾ ਇੱਕ ਭਰਵਾਂ ਇਕੱਠ ਕੀਤਾ ਜਾਵੇ, ਕਿਉਂਕਿ ਕੁਛ ਜਿਹੜੀਆਂ ਗੱਲਾਂ ਅਸੀਂ ਹਾਈ ਕਮਾਂਡ ਨੂੰ ਦੱਸ ਕੇ ਆਏ ਹੈਗੇ ਆ, ਤੇ ਉਹ ਤੋਂ ਬਾਅਦ ਕੀ ਮਤਲਬ ਕਹਿਣ ਦਾ ਵੀ ਜਿਹੜਾ ਨੁਕਸਾਨ ਹੋ ਸਕਦਾ, ਕੀ ਹੋ ਸਕਦਾ, ਨਹੀਂ ਹੋ ਵੀ how we can ਮਤਲਬ ਕਿ stop and how we can deal. ਤੇ ਇਹਦੇ ਲਈ ਸਾਰਾ ਕੁਝ ਜਿਹੜਾ ਹੈਗਾ ਵੀਹ ਤਰੀਕ ਨੂੰ ਰਾਜਪੁਰਾ ਜਿਹੜਾ ਬਾਹਰਲੇ ਪਾਸੇ ਜਿਹੜਾ ਹੈਗਾ ਮਹਿਫਲ ਪੈਲਸ ਹੈਗਾ ਜਿਹੜਾ, ਉਹਦੇ 'ਚ ਜਿਹੜਾ ਹੈਗਾ ਵੱਡਾ ਇਕੱਠ ਜਿਹੜਾ ਹੈਗਾ ਉਹ ਕਰਨ ਜਾ ਰਹੇ ਆ, ਜਿਹ 'ਚ ਕਾਂਗਰਸ ਪਾਰਟੀ ਦੇ ਬਹੁਤ ਮਤਲਬ ਕਿ ਪੁਰਾਣੇ ਟਕਸਾਲੀ ਜਿਹੜੇ ਪਰਿਵਾਰ ਹੈਗੇ ਉਹ ਸਾਰੇ ਸ਼ਾਮਲ ਹੋਣਗੇ।
ਸੁਣਿਆ ਕੱਲ੍ਹ ਤੁਹਾਨੂੰ ਦਿੱਲੀ ਬੁਲਾਇਆ ਗਿਆ ਸੀਗਾ, ਉੱਥੇ ਕੀ ਗੱਲਾਂ ਹੋਈਆਂ?
ਅ, ਕਾਫੀ ਕੁਝ ਦੱਸ ਕੇ ਆਏ ਹਾਂ ਅਸੀਂ। ਅ, ਕੁਛ ਤਾਂ ਇਹ ਸੀ ਕਿ ਅ, ਡਾਕਟਰ ਗਾਂਧੀ ਪਿਛਲੇ ਸਮੇਂ ਦੌਰਾਨ ਵੀ ਕਾਂਗਰਸ ਦੇ ਅਗੇਂਸਟ ਬਹੁਤ ਬੋਲਦੇ ਰਹੇ ਹੈਗੇ ਆ, ਉਹ ਸਾਰੀਆਂ ਅਸੀਂ ਵੀਡੀਓਜ਼ ਕਲਿੱਪਸ ਜਿਹੜੀਆਂ ਹੈਗੀਆਂ ਉਹਨਾਂ ਨੂੰ ਦੇ ਕੇ ਆਏ ਸੀ। ਕੁਛ ਜੁਆਇਨਿੰਗ ਤੋਂ ਬਾਅਦ ਵੀ ਉਹਨਾਂ ਦੇ ਬੰਦਿਆਂ ਨੇ ਮਤਲਬ ਕਿ ਕੁਛ ਅਜਿਹੀਆਂ ਜਿਹੜੀ ਸ਼ਬਦਾਵਲੀ ਕਾਂਗਰਸ ਦੇ ਅਗੇਂਸਟ ਬੋਲੀ, ਉਹ ਵੀ ਸਾਰਾ ਕੁਝ ਦੱਸ ਕੇ ਆਏ ਆ। ਇਹ ਡਾਕਟਰ ਗਾਂਧੀ ਵੱਲੋਂ ਇੱਕ ਗੱਲ ਜਿਹੜੀ ਕਲੀਅਰ ਜਿਹੜੇ ਕਿਸੇ ਇੰਟਰਵਿਊ 'ਚ ਕਿਹਾ ਗਿਆ ਕਿ ਮੈਂ ਕਿਸੇ ਦੀ ਕੋਈ ਹੈਲਪ ਨਹੀਂ ਕਰਨੀ, ਨਾ ਮੈਂ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਜਾਣਾ। ਹੁਣ ਉਹ ਤਾਂ ਕਹਿੰਦੇ ਕਿ ਕੋਈ ਵੱਡੀ ਦੁਰਘਟਨਾ ਹੋਵੇ, ਹੁਣ ਐਡਾ ਕੱਲ੍ਹ ਪਹਿਲੀ ਮੇਰੀ ਗੱਲ ਸੁਣੋ, ਪਹਿਲਾਂ ਵੱਡੀ ਦੁਰਘਟਨਾ ਕਰਕੇ ਕਰਾ ਕਰਾਈਏ ਉਰੇ, ਫਿਰ ਉਹਨਾਂ ਨੂੰ ਬੁਲਾਈਏ। ਤੇ ਵੀ ਉਰੇ ਤਾਂ ਵਰਕਰ ਦੇ ਨਾਲ ਜੇ ਤੁਸੀਂ ਨਹੀਂ ਖੜੋਗੇ ਦੁੱਖ ਸੁੱਖ ਦੇ ਅੰਦਰ। ਹੁਣ ਤੁਹਾਡੇ ਯਾਦ ਹੋਏਗਾ ਕਿ ਪਿੱਛੇ ਅ, ਜਦੋਂ ਕੋਵਿਡ ਦੇ ਦੌਰਾਨ ਅਸੀਂ ਸਾਰਿਆਂ ਨੇ ਕਿੰਨੀ ਵੱਡੀ ਮਤਲਬ ਕਹਿਣ ਦਾ ਵੀ ਤੁਸੀਂ ਦੇਖ ਲਓ ਵੀ ਸਾਰੇ ਅਸੀਂ ਇਹਨਾਂ ਨੂੰ, ਪ੍ਰਧਾਨ ਜੀ ਨੂੰ ਕੋਵਿਡ ਹੋਇਆ, ਮੈਨੂੰ ਹੋਇਆ, ਹੋਰਾਂ ਨੂੰ ਹੋਇਆ, ਤੇ ਉਸ ਅਸੀਂ ਸਾਰੇ ਸੇਵਾ 'ਚ ਲੱਗੇ ਆ। ਹੁਣ ਰੀਸੈਂਟਲੀ ਆ ਤੁਸੀਂ ਦੇਖ ਲਓ ਕਿ ਸ਼ੰਭੂ ਬਾਰਡਰ ਦੇ ਉੱਤੇ ਸਾਡੇ ਰਾਤ ਨੂੰ ਜਿਹੜੇ ਫਾਰਮਰ ਸੀ ਉਹਨਾਂ ਤੇ ਕਿਵੇਂ ਗੋਲੀਆਂ ਚੱਲੀਆਂ। ਤੁਸੀਂ ਰਾਤ ਨੂੰ ਗਿਆਰਾਂ ਬਾਰਾਂ ਵਜੇ ਤੱਕ ਅਸੀਂ ਆਪ ਖੁਦ ਆਏ। ਹੁਣ ਇਹੀ ਘਟਨਾਵਾਂ ਹੁੰਦੀਆਂ, ਸਾਨੂੰ ਤਾਂ ਕਿਤੇ ਕਿਤੇ ਨਜ਼ਰ ਨਹੀਂ ਸੀ ਆਏ ਡਾਕਟਰ ਗਾਂਧੀ। ਹੁਣ ਐਡਾ ਹੁਣ ਐਡੀ ਕੋਈ ਵੱਡੀ ਦੁਰਘਟਨਾ ਕਰਕੇ ਫੇਰ ਹੀ ਕਿਸੇ ਨੂੰ ਬੁਲਾਇਆ ਜਾਵੇ? ਨਹੀਂ ਨਹੀਂ, ਐਦਾਂ ਨਹੀਂ ਹੋਇਆ ਕਰਦਾ ਹੈਗਾ। ਵਰਕਰ ਦਾ ਸਾਨੂੰ ਸਾਥ ਦੇਣਾ ਹੀ ਪਏਗਾ ਔਰ ਦੇਣਾ ਵੀ ਚਾਹੀਦਾ ਹੈਗਾ। ਤੇ ਜੇ ਤੁਸੀਂ ਇਹ ਕਹੋ ਕਿ ਮੈਂ ਜੀ ਥਾਣਿਆਂ 'ਚ ਭੁੱਕੀ ਵੇਚਣ, ਨਹੀਂ ਛਡਾਣਾ ਜੀ ਜਾਂ ਫਲਾਣੇ। ਕੌਣ ਭੁੱਕੀ ਵਾਲਿਆਂ ਨੂੰ ਛਡਾਉਂਦਾ ਜੀ? ਕੋਈ ਛੱਡਦਾ? ਪੁਲਿਸ ਦਾ ਐਕਸ਼ਨ ਆ ਉਹ ਨਾਲ ਦੀ ਨਾਲ ਕਰਨਾ, ਜਾਂ ਕੌਣ ਲੀਡਰ ਹੈ ਜਿਹੜਾ ਭੁੱਕੀ ਬਕਵਾਉਂਦਾ ਇਹ? ਸੋ ਮੇਰੀ ਗੱਲ ਸਾਡੇ ਤਾਂ ਕਦੇ ਨਹੀਂ ਆਈਆਂ, ਅਸੀਂ ਤਾਂ ਵਰਕਰ ਦੇ ਲਈ ਤਾਂ ਪੂਰਾ ਸਾਡੀ ਜਿੰਦ ਜਾਨ ਆ, ਮੈਂ ਤੁਹਾਨੂੰ ਦੱਸਾਂ।
ਕਮਬੋਜ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਇਨੀ ਜਿਹੜੀਆਂ ਇਹੀ ਗੱਲਾਂ ਕਰਕੇ ਜਿਹੜੀ ਹੈ ਕਾਂਗਰਸ ਪਾਰਟੀ ਜਿਹੜੀ ਹੈ ਪੂਰੇ ਹਿੰਦੁਸਤਾਨ ਦੇ ਵਿੱਚ ਪਿਛੜਦੀ ਜਾ ਰਹੀ ਹੈ, ਕਿਉਂਕਿ ਵਰਕਰ ਤੋਂ ਨਹੀਂ ਪੁੱਛਿਆ ਜਾਂਦਾ ਕਿ ਅ, ਅਸੀਂ ਕੀ ਕਰਨਾ ਜ਼ਿਲ੍ਹੇ ਦੇ ਵਿੱਚ, ਤੇ ਗਾਂਧੀ ਜੀ ਨੂੰ ਲਿਆ ਕੇ ਬਿਠਾ ਦੇਣਾ ਉਰੇ, ਤੇ ਵਰਕਰਾਂ ਦੇ ਵਿੱਚ ਵੀ ਥੋੜ੍ਹੇ ਦਿਨ ਪਹਿਲਾਂ ਦੇਖਿਆ ਗਿਆ ਕਾਫੀ ਅ, ਮਾਯੂਸ ਸੀਗੇ ਵਰਕਰ।
ਹਾਂ, ਬਸ ਪੁੱਛ ਲੈਣਾ ਚਾਹੀਦਾ ਸੀਗਾ, ਮੈਂ ਤੁਹਾਡੀ ਗੱਲ ਬਿਲਕੁਲ ਪੁੱਛ ਲੈਣਾ ਚਾਹੀਦਾ ਸੀਗਾ।
ਹਾਂਜੀ ਹਾਂਜੀ
ਤੇ ਕਿਉਂਕਿ ਹੁਣ ਉਹੀ ਗੱਲਾਂ ਜਿਹੜੀਆਂ ਅੱਗੇ ਸਾਹਮਣੇ ਆ ਰਹੀਆਂ, ਜੇ ਇਹੀ ਗੱਲਾਂ ਤੇ ਪਹਿਲਾਂ ਬੈਠ ਕੇ ਵਿਚਾਰ ਕਰਦੇ, ਮੈਨੂੰ ਤਾਂ ਇਹ ਲੱਗਦਾ ਕਿ ਇਹਨਾਂ ਦੇ ਲਿਆਉਣ ਦਾ ਸਾਨੂੰ ਫਾਇਦਾ ਘੱਟ, ਨੁਕਸਾਨ ਨਾ ਕਿਤੇ ਜ਼ਿਆਦਾ ਹੋ ਜੇ, ਪੂਰੇ ਪੰਜਾਬ 'ਚ ਨਾ ਹੋ ਜੇ।
ਹਾਂਜੀ ਹਾਂਜੀ
ਕੁਛ ਐਸੇ ਫੈਕਟ, ਮਤਲਬ ਕਿ ਫੈਕਟਸ ਹੈਗੇ ਜਿਨ੍ਹਾਂ ਕਰਕੇ ਜ਼ਿਆਦਾ ਲਾਸ ਹੋ ਸਕਦਾ।
ਜਿਵੇਂ ਪਿਛਲੇ ਦਿਨਾਂ 'ਚ ਦੇਖਿਆ ਗਿਆ ਕਿ ਕਾਂਗਰਸ ਪਾਰਟੀ ਨੂੰ ਛੱਡ ਕੇ ਲੋਕ ਬੀਜੇਪੀ ਦੇ ਵਿੱਚ ਜਾ ਰਹੇ ਹੈ, ਕਾਫੀ ਰੋਲਾ ਪਿਆ ਹੋਇਆ ਹੈ ਵੀ ਜੇ ਅ, ਗਾਂਧੀ ਨੂੰ ਟਿਕਟ ਦਿੱਤੀ ਜਾਂਦੀ ਹੈ ਤਾਂ ਸਰਦਾਰ ਹਰਦਿਆਲ ਸਿੰਘ ਕੰਬੋਜ ਸੈਂਕੜੋ ਬੰਦਿਆਂ ਦੇ ਨਾਲ ਜਿਹੜਾ ਹੈ ਪਾਰਟੀ ਛੱਡ ਕੇ ਚਲੇ ਜਾਣਗੇ।
ਨਹੀਂ, ਪਾਰਟੀ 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 ਧਰਮਵੀਰ ਗਾਂਧੀ ਦੀ ਪਾਰਟੀ ਨਹੀਂ ਹੈ। ਮੈਂ ਕੱਲ ਏ ਆਈ ਸੀ ਸੀ 'ਚ ਖੜ੍ਹ ਕੇ ਕਲੀਅਰ ਕਰਕੇ ਆਇਆ ਹੈਗਾ, ਕੋਈ ਇਹ ਨਾ ਮਤਲਬ ਕਿ ਗਾਂਧੀ ਦੇ ਕਹੇ ਤੇ ਕੋਈ ਪਾਰਟੀ ਛੱਡੇ। ਡਾਕਟਰ ਗਾਂਧੀ ਨੇ ਤਾਂ ਪਹਿਲਾਂ ਦੋ ਤਿੰਨ ਪਾਰਟੀਆਂ 'ਚ ਮਤਲਬ ਕਿ ਅਲੱਗ-ਅਲੱਗ ਰਹਿ ਕੇ ਆਏ ਹੈਗੇ ਆ। ਤੇ ਮੈਂ ਤਾਂ ਇਹ ਕਹਿ ਸਕਦਾ ਕਿ ਇੱਥੇ ਦੇ ਪਾਰਲੀਮੈਂਟ ਹਲਕੇ ਦੇ ਲੋਕਾਂ ਦਾ ਵਿਸ਼ਵਾਸ ਨਹੀਂ ਸਾਨੂੰ ਤੋੜਨਾ ਚਾਹੀਦਾ ਸੀ ਜੇ ਇੱਦਾਂ ਦਾ ਹੋਇਆ। ਤੇ ਜੇ ਹੁਣ ਆਏ ਹੈਗੇ ਆ ਤਾਂ ਕੋਈ ਉਹਨਾਂ ਦੇ ਨਾਲ ਨਾ ਕੋਈ ਆਇਆ ਨਾ ਕੋਈ ਜਾਏਗਾ ਉਹਨਾਂ ਦੇ ਨਾਲ, ਕਿਉਂਕਿ ਉਹ ਤਾਂ ਇੱਕ ਜੂਨ ਤੱਕ ਨੇ, ਉਹਨਾਂ ਨੇ ਆਪ ਹੀ ਕਲੀਅਰ ਕਰਤਾ ਇਹ, ਤੇ ਸਾਨੂੰ ਕਹਿਣ ਦੀ ਲੋੜ ਹੀ ਨਹੀਂ ਹੈਗੀ। ਤੇ ਅਸੀਂ ਤਾਂ ਪਾਰਟੀ ਨੂੰ ਪਹਿਲਾਂ ਸੰਭਾਲੀ ਬੈਠੇ ਹੈਗੇ ਆ, ਵਰਕਰਾਂ ਦੀ ਲੜਾਈ ਲੜ ਰਹੇ ਹਾਂ, ਦੋ ਸਾਲ ਤੋਂ ਮੁਕੱਦਮੇ ਝੇਲ ਰਹੇ ਹਾਂ, ਸਾਰਾ ਕੁਝ ਕਰ ਰਹੇ ਹੈਗੇ ਆ, ਤੇ ਉਹ ਤੋਂ ਬਾਅਦ ਵੀ ਅਸੀਂ ਲੜਾਈ ਵਰਕਰਾਂ ਦੀ ਲੜਾਂਗੇ।
ਤੁਹਾਨੂੰ ਅ, ਲੱਗ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗਾਂਧੀ ਨੂੰ ਜਿਹੜਾ ਹੈ ਇਹਦਾ ਖਮਿਆਜਾ ਜਿਹੜਾ ਭੁਗਤਣਾ ਪਏਗਾ ਡਾਕਟਰ ਗਾਂਧੀ ਨੂੰ? ਕਿਉਂਕਿ ਆਮ ਆਦਮੀ ਪਾਰਟੀ ਬੜਾ ਖੁਸ਼ ਹੋ ਰਹੀ ਹੈ, ਉਹ ਕਹਿੰਦੇ ਕਿ ਗਾਂਧੀ ਜੀ ਆਏ ਆ, ਹੁਣ ਇਹਨਾਂ ਨੂੰ ਅਸੀਂ ਸਵਾਦ ਦਿਖਾਵਾਂਗੇ ਵੀ ਕਿਸ ਤਰ੍ਹਾਂ ਇਲੈਕਸ਼ਨ ਲੜਿਆ ਜਾਂਦਾ ਹੈ। ਪਿਛਲੀ ਵਾਰ ਝਾੜੂ ਨੂੰ ਵੋਟ ਪਈ ਸੀ, ਨਾ ਕਿ ਗਾਂਧੀ ਨੂੰ ਵੋਟ ਪਈ ਸੀਗੀ। ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਜੇ ਦ- ਅ, ਦੋਨੋਂ ਅ, ਆਪਸ ਹੀ ਰ- ਰਲ ਕੇ ਇਹਨਾਂ ਨੂੰ ਹਰਾ- ਹਰਾਣਗੇ ਤੇ ਫਿਰ ਵਿੱਚੋਂ ਤਾਂ ਫਿਰ ਮਹਾਰਾਣੀ ਸਾਹਿਬ ਦਾ ਹੀ ਮੁਕਾਬਲਾ ਦੱਸਿਆ ਜਾ ਰਿਹਾ ਸੀਗਾ ਇਹਦੇ ਨਾਲ, ਨਾਲੇ ਐਨ ਕੇ ਸ਼ਰਮਾ ਜੀ ਆ ਗਏ।
ਚਲੋ, ਇਹ ਸਾਰੀਆਂ ਗੱਲਾਂ ਨੂੰ ਵਿਚਾਰਨ ਦੇ ਲਈ ਅਸੀਂ ਜਿਹੜਾ ਹੈਗਾ ਵੀਹ ਤਰੀਕ ਦਾ ਜਿਹੜਾ ਇਕੱਠ ਆ ਉਹ ਰੱਖਿਆ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਪਾਰਟੀ ਬਚਣੀ ਚਾਹੀਦੀ ਹੈ।
ਜੇ ਤੁਹਾਨੂੰ ਉੱਥੇ ਹੱਥ ਖੜਾ ਕਰਕੇ ਕਹਿੰਦੇ ਆ ਅ, ਤੁਹਾਡੇ ਜਿਹੜੇ ਹੈ ਸਮਰਥਕ ਹੈ ਜਾਂ ਪ- ਪਾਰਟੀ ਦੇ ਵਰਕਰ ਹੈ ਵੀ ਸਾਨੂੰ ਕੁਝ ਅਲੱਗ ਕਰਨਾ ਚਾਹੀਦਾ ਹੈ, ਫਿਰ ਤੁਸੀਂ ਕੀ ਕਰੋਗੇ?
ਨਹੀਂ, ਐਸਾ ਕੁਛ ਨਹੀਂ, ਪੂਰੇ ਜ਼ਿਲ੍ਹੇ ਦੇ ਵਿੱਚੋਂ ਇਕੱਠੇ ਹੋ ਰਹੇ ਆ, ਮੈਂ ਇਕੱਲਾ ਨਹੀਂ ਹੋ ਰਿਹਾ, ਨਾਲੇ ਹੋਰ ਵੀ ਜਿਹੜੇ ਪਾਰਟੀ ਦੇ ਕਾਫੀ ਜਣੇ ਆ ਜਾਣਗੇ, ਤੁਹਾਨੂੰ ਉਹ ਦੱਸ ਦਿੰਦੇ ਹੈਗੇ, ਕਾਫੀ ਆਉਣਗੇ ਉੱਥੇ।
ਹੋਰ ਕਿਹੜੇ ਕਿਹੜੇ ਲੀਡਰ ਆਣਗੇ ਜੀ ਉੱਥੇ ਕਾਂਗਰਸ ਦੇ? ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਇਹ ਸੀਗੇ ਸਰਦਾਰ ਹਰਦਿਆਲ ਸਿੰਘ ਕੰਬੋਜ, ਜਿਹੜੇ ਕਿ ਅ, ਦੱਸ ਰਹੇ ਸੀ ਸਾਰੀ ਕਿ ਕਿਸ ਤਰ੍ਹਾਂ ਹਾਈ ਕਮਾਨ ਦੇ ਨਾਲ ਵੀ ਗੱਲ ਹੋਈ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀਹ ਤਰੀਕ ਨੂੰ ਜਿਹੜਾ ਹੈ ਇਹਨਾਂ ਵੱਲੋਂ ਇਕੱਠ ਰੱਖਿਆ ਗਿਆ। ਹੁਣ ਦੇਖਣਾ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵਰਕਰ ਦੇ ਵਿੱਚ ਰੋਸ਼ ਹੈ ਉਸ ਨੂੰ ਦੇਖਦੇ ਹੋਏ ਪਾਰਟੀ ਟਿਕਟ ਚੇਂਜ ਕਰਦੀ ਹੈ ਜਾਂ ਫਿਰ ਡਾਕਟਰ ਗਾਂਧੀ ਹੀ ਜਿਹੜਾ ਹੈ ਚੁਣਾਵ ਲੜਨਗੇ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News eighty nine Punjab.